ਸਤਿ ਸ਼੍ਰੀ ਅਕਾਲ, welcome ਮੇਰੇ ਚੈਨਲ ਪਰਨੀਤ ਸਿੱਧੂ ਤੇ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਇੱਥੇ ਅੱਜ ਮੈਂ ਵੀਡੀਓ ਸ਼ੇਅਰ ਕਰਨ ਲੱਗੀ ਹਾਂ। ਮੈਂ ਬਣਾ ਰਹੀ ਸੀ ਖੀਰ। ਦੁੱਧ ਗਰਮ ਮੈਂ ਰੱਖ ਲਿਆ ਸੀਗਾ ਤੇ ਇਹਦੇ ਵਿੱਚ ਮੈਂ ਪਾ ਦਿੱਤੀਆਂ ਇੱਥੇ ਇਲਾਇਚੀਆਂ। ਤੇ ਚੌਲ ਮੈਂ ਪਹਿਲਾਂ ਭਿਉਂ ਕੇ ਰੱਖ ਲਏ ਸੀ, ਧੋ ਕੇ ਭਿਉਂ ਕੇ ਰੱਖ ਲਏ ਸੀਗੇ, ਕਿਉਂਕਿ ਲੇਟ ਹੋ ਗਈ ਸੀ ਥੋੜ੍ਹਾ ਜਿਹਾ ਕੰਮ ਕਰਦੀ, ਬੱਚਾ ਛੋਟਾ, ਇਸ ਕਰਕੇ ਥੋੜ੍ਹਾ ਜਿਹਾ ਲੇਟ ਹੀ ਹੋ ਗਈ। ਜਿੰਨੇ ਵੀ ਆਪਾਂ ਅੱਗੇ ਕੋਈ ਕੰਮ ਕਰਾਂਗੇ, ਸਾਰੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਇੱਥੇ। ਜੋ ਵੀ ਚੈਨਲ ਤੇ ਨਵਾਂ ਆਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇੱਥੇ ਆਪਾਂ ਖੀਰ ਬਣਾਉਂਦੇ ਹੋਏ ਵੀਡੀਓ ਕਰਨ ਲੱਗੇ ਹਾਂ ਤੁਹਾਡੇ ਨਾਲ ਸ਼ੇਅਰ। ਇੱਧਰ ਮੈਂ ਬਣਾਉਣ ਲੱਗੀ ਸੀ ਜੀ ਅਦਰਕ ਦੀ ਸਬਜ਼ੀ। ਮੈਂ ਸੋਚਿਆ ਜਿੰਨਾ ਵੀ ਆਪਾਂ ਕੰਮ ਕਰ ਰਹੇ ਹਾਂ, ਸਾਰੀ ਵੀਡੀਓ ਬਣਾ ਲਈਏ। ਤੇ ਇਹ ਸਬਜ਼ੀ ਬਣਾਉਣ ਲੱਗੀ ਹਾਂ ਮੈਂ ਇਸ ਸਰਦੀਆਂ ਦੀ ਪਹਿਲੀ ਸਬਜ਼ੀ, ਕਿਉਂਕਿ ਚੜ੍ਹਦੇ ਸਿਆਲ ਕਹਿ ਦਿੰਦੇ ਵੀ ਸਿਆਲ ਆਉਂਦਾ ਮਾਰਦਾ ਜਾਂਦਾ ਮਾਰਦਾ, ਹੈ ਨਾ, ਤਾਂ ਇੰਨੀ ਠੰਡ ਹੁੰਦੀ ਨਹੀਂ, ਕਹਿ ਦਿੰਦੇ ਨਹੀਂ ਠੰਡ ਨਹੀਂ ਠੰਡ, ਨਾ ਹੀ ਤਾਂ ਕੋਈ ਆਪਦਾ ਇੰਨਾ ਬਚਾਅ ਕਰਦੇ ਆ, ਕਿਉਂਕਿ ਅੰਦਰ ਥੋੜ੍ਹੀ ਬਹੁਤ ਗਰਮੈਸ਼ ਵਾਲੀ ਚੀਜ਼ ਆਪਾਂ ਹੁਣੇ ਤੋਂ ਖਾਣ ਲੱਗਾਂਗੇ, ਸਰਦੀਆਂ ਵਧੀਆ ਲੰਘਣਗੀਆਂ। ਅਦਰਕ ਤਾਂ ਬਹੁਤ ਵਧੀਆ ਚੀਜ਼ ਹੈ, ਹੈ ਨਾ, ਖੰਘ ਜ਼ੁਕਾਮ ਸਾਰੇ ਵਾਸਤੇ, ਜ਼ੁਕਾਮ ਵਾਲੇ ਨੂੰ ਤਾਂ ਬਹੁਤ ਵਧੀਆ, ਕਿਉਂਕਿ ਇੱਕ ਵਾਰ ਜੇ ਘਰੇ ਕਿਸੇ ਨੂੰ ਹੋ ਜੇ ਫਿਰ ਸਾਰਿਆਂ ਨੂੰ ਹੋ ਕੇ ਰਹਿੰਦਾ। ਇੱਧਰ ਆਪਾਂ ਨਾਲ ਨਾਲ ਖੀਰ ਵੀ ਸੰਭਾਲਦੇ ਰਵਾਂਗੇ, ਕੋਲੇ ਆਪਾਂ ਬਣਾ ਰਹੇ ਹਾਂ ਸਬਜ਼ੀ। ਕਿਹੜੀ ਕਿਹੜੀ ਮੇਰੀ ਭੈਣ ਨੇ ਇਹ ਸਬਜ਼ੀ ਬਣਾਈ ਹੋਈ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਕਿਸੇ ਨੇ ਨਹੀਂ ਵੀ ਬਣਾਈ ਤਾਂ ਟਰਾਈ ਜ਼ਰੂਰ ਕਰਨਾ। ਇੱਧਰ ਮੈਂ ਸਬਜ਼ੀ ਬਣਾਉਂਗੀ ਜੀ ਦੇਸੀ ਘਿਓ ਦੇ ਵਿੱਚ, ਬੜੀ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ, ਕੋਈ ਵੀ ਮਸਾਲਾ ਐਡ ਨਹੀਂ ਕਰਾਂਗੇ, ਜਿਵੇਂ ਕੋਈ ਗਰਮ ਮਸਾਲਾ ਵਗੈਰਾ ਕੁਛ ਵੀ ਨਹੀਂ ਪਾਵਾਂਗੇ ਆਪਾਂ। ਤੁਸੀਂ ਦੇਖੀ ਚੱਲਿਓ ਅੱਗੇ ਅੱਗੇ ਵੀਡੀਓ ਦੇ ਵਿੱਚ। ਇਹ ਵਾਲੀ ਸਬਜ਼ੀ ਮੇਰੀ ਨਾਨੀ ਕੌਲੇ ਦੇ ਵਿੱਚ ਬਣਾਉਂਦੀ ਹੁੰਦੀ ਸੀ, ਕਿਉਂਕਿ ਹੁਣ ਤਾਂ ਸਾਰਾ ਕੰਮ ਗੈਸ ਚੁੱਲ੍ਹੇ ਗੈਸ ਚੁੱਲ੍ਹੇ ਆਹੀ ਹੋ ਰਿਹਾ, ਪਰ ਉਦੋਂ ਜਦੋਂ ਮੇਰੀ ਨਾਨੀ ਬਣਾਉਂਦੀ ਹੁੰਦੀ ਸੀ, ਉਹ ਬਣਾਉਂਦੀ ਹੁੰਦੀ ਸੀ ਕੌਲੇ ਦੇ ਵਿੱਚ, ਚੁੱਲ੍ਹੇ ਦੇ ਵਿੱਚੋਂ ਅੱਗ ਕੱਢ ਕੇ ਰੱਖਣੀ, ਕੌਲੇ ਦੇ ਵਿੱਚੋਂ ਸਬਜ਼ੀ ਬਣਾਉਣੀ।
ਇੱਧਰ ਦੇਸੀ ਘਿਓ ਦੇ ਵਿੱਚ ਜਦੋਂ ਗੰਢੇ ਭੁੱਜ ਰਹੇ ਸੀਗੇ, ਬੜੀ ਸੋਹਣੀ ਵਾਸ਼ਨਾ ਆ ਰਹੀ ਸੀ ਇਹਨਾਂ ਦੀ। ਇੰਨੀ ਸੋਹਣੀ ਖੁਸ਼ਬੂ ਆਉਂਦੀ ਜਦੋਂ ਗੰਢੇ ਦੇਸੀ ਘਿਓ ਦੇ ਵਿੱਚ ਭੁੱਜਦੇ ਆ। ਜਦੋਂ ਗੰਢੇ ਭੁੱਜ ਰਹੇ ਸੀ, ਨਾਨੀ ਦੀ ਯਾਦ ਆਈ ਵੀ ਮੇਰੀ ਨਾਨੀ ਇਹ ਸਬਜ਼ੀ ਬਣਾਉਂਦੀ ਹੁੰਦੀ ਸੀਗੀ। ਲਓ ਜੀ, ਆਪਾਂ ਇੱਧਰ ਐਡ ਕਰਤਾ ਅਦਰਕ ਮਿਰਚ ਦਾ ਜਿਹੜਾ ਆਪਾਂ ਕੁੱਟ ਕੇ ਪੇਸਟ ਬਣਾਇਆ ਸੀਗਾ। ਅਤੇ ਹੁਣ ਆਪਾਂ ਨੂੰ ਇਹ ਲਗਾਤਾਰ ਵੀ ਹਿਲਾਉਣਾ ਹੀ ਪੈਂਦਾ ਹੈ ਨਾ। ਕੋਈ ਵੀ ਮੇਰੀ ਭੈਣ ਜਦੋਂ ਇਹ ਸਬਜ਼ੀ ਜੇ ਕਿਸੇ ਨੇ ਨਹੀਂ ਬਣਾਈ, ਪਹਿਲੀ ਵਾਰ ਟਰਾਈ ਕਰੂਗੀ, ਤਾਂ ਇਹਨੂੰ ਆਪਾਂ ਛੱਡ ਨਹੀਂ ਸਕਦੇ। ਤੜਕੇ ਨੂੰ ਜਿਵੇਂ ਆਪਾਂ ਛੱਡ ਕੇ ਇੱਧਰ ਉੱਧਰ ਕੋਈ ਚੀਜ਼ ਚੱਕਣ ਚਲੇ ਜਾਂਦੇ ਹਾਂ ਹੈ ਨਾ, ਮਾੜੇ ਜਿਹੇ ਨਾਲੇ ਥੱਲੇ ਲੱਗ ਜਾਂਦਾ ਅਦਰਕ, ਕੁੱਟਿਆ ਹੋਇਆ ਅਦਰਕ ਅਤੇ ਬਿਨਾਂ ਕਿਸੇ ਹੋਰ ਮਸਾਲੇ ਤੋਂ ਤਾਂ ਉਹਦੇ ਥੱਲੇ ਲੱਗ ਜਾਂਦਾ ਇਹ। ਇਸ ਕਰਕੇ ਇਹਨੂੰ ਨਾਲ ਨਾਲ ਮੈਂ ਚਲਾਈ ਗਈ। ਇਹਦੇ ਵਿੱਚ ਸਿਰਫ ਨਮਕ ਅਤੇ ਹਲਦੀ ਦੋ ਚੀਜ਼ਾਂ ਹੀ ਪਾਈਆਂ ਮੈਂ, ਕਿਉਂਕਿ ਆਪਾਂ ਮਿਰਚਾਂ ਹਰੀਆਂ ਪਾਈਆਂ ਹੋਈਆਂ, ਇਸ ਕਰਕੇ ਮੈਂ ਲਾਲ ਮਿਰਚ ਪਾਈ ਨਹੀਂ। ਜੇ ਤੁਸੀਂ ਹਰੀ ਮਿਰਚ ਨਹੀਂ ਪਾਉਂਗੇ ਤਾਂ ਲਾਲ ਮਿਰਚ ਪਾ ਲਿਓ, ਉਹਦੇ ਨਾਲ ਸਬਜ਼ੀ ਦਾ ਥੋੜ੍ਹਾ ਜਿਹਾ ਕਲਰ ਵਧੀਆ ਆ ਜਾਊਗਾ। ਇੱਥੇ ਮੈਂ ਲਾਲ ਮਿਰਚ ਜਮਾਂ ਹੀ ਨਹੀਂ ਪਾਈ। ਅਸੀਂ ਲਾਲ ਮਿਰਚ ਬਹੁਤ ਘੱਟ ਵਰਤਦੇ ਹਾਂ, ਕਿਉਂਕਿ ਹਰੀਆਂ ਮਿਰਚਾਂ ਹੀ ਵਰਤਦੇ ਹਾਂ, ਇਸ ਕਰਕੇ ਮੈਂ ਲਾਲ ਮਿਰਚ ਪਾਈ ਨਹੀਂ। ਇਹਨੂੰ ਆਪਾਂ ਛੱਡ ਜਮਾਂ ਨਹੀਂ ਸਕਦੇ। ਆ ਦੇਖੋ, ਥੱਲੇ ਹੁਣ ਵੀ ਲੱਗਣ ਲੱਗ ਪਿਆ ਸੀ ਹਲਕਾ ਹਲਕਾ ਇੱਥੇ ਵੀ। ਇਹਦੇ ਵਿੱਚ ਪਾਤਾ ਮੈਂ ਇਹ ਪਾਣੀ, ਕੁੰਡੇ ਨੂੰ ਹੰਘਾਲ ਕੇ ਧੋ ਕੇ ਇਹਨੂੰ ਹੁਣ ਦੋ ਕੁ ਮਿੰਟ ਤੱਕ ਆਪਾਂ ਭੁੰਨਾਂਗੇ। ਹੁਣ ਵੀ ਨਹੀਂ ਮੈਂ ਇਹਨੂੰ ਛੱਡਦੀ ਵੀ ਜੇ ਮੈਂ ਛੱਡ ਕੇ ਪਰੇ ਹੋ ਗਈ ਤਾਂ ਥੱਲੇ ਨਾ ਲੱਗ ਜੇ ਕਿਤੇ। ਪਾਣੀ ਸਾਰਾ ਸੁੱਕ ਗਿਆ। ਹੁਣ ਮੈਂ ਇਹਦੇ ਵਿੱਚ ਪਾ ਦਿੱਤਾ ਦੁੱਧ ਇੱਥੇ। ਪਤਾ ਨਹੀਂ ਤੁਸੀਂ ਦੇਖ ਰਹੇ ਹੋ ਤੁਹਾਨੂੰ ਕਿਹੋ ਜਿਹੀ ਲੱਗਦੀ ਹੋਣੀ ਹੈ, ਪਰ ਜਦੋਂ ਮੈਂ ਬਣਾ ਰਹੀ ਸੀ ਖੁਸ਼ਬੂ ਇੰਨੀ ਵਧੀਆ ਆ ਰਹੀ ਸੀਗੀ ਅਤੇ ਟੇਸਟੀ ਵੀ ਬਹੁਤ ਬਣੀ ਸੀ। ਇੱਥੇ ਮੇਰੀ ਨਾਨੀ ਪਾਉਂਦੀ ਹੁੰਦੀ ਸੀ ਇਹਦੇ ਵਿੱਚ ਧਨੀਆ ਪੂਰਾ, ਜਿਵੇਂ ਕਹਿੰਦੇ ਹੁੰਦੇ ਰੁੱਗ ਭਰ ਕੇ ਧਨੀਏ ਦਾ ਪਾਉਣ ਪਾਉਂਦੇ ਹੁੰਦੇ ਸੀਗੇ, ਅਤੇ ਮੇਰੇ ਕੋਲੇ ਧਨੀਆ ਹੈ ਨਹੀਂ ਸੀ, ਮੈਂ ਪਾਈ ਇੱਥੇ ਕਸਤੂਰੀ ਮੇਥੀ। ਆਹ ਦੇਖੋ ਕਿੰਨੀ ਸੰਘਣੀ ਸੰਘਣੀ ਸਬਜ਼ੀ ਬਣੀ ਹੈ। ਜੇ ਕਿਸੇ ਮੇਰੀ ਭੈਣ ਨੇ ਨਹੀਂ ਬਣਾਈ ਤਾਂ ਇੱਕ ਵਾਰੀ ਟਰਾਈ ਜ਼ਰੂਰ ਕਰਕੇ ਦੇਖਿਓ। ਇੱਧਰ ਆਪਣੀ ਖੀਰ ਬਸ ਥੋੜ੍ਹੀ ਜਿਹੀ ਕਸਰ ਹੈ, ਲਗਭਗ ਬਣ ਹੀ ਗਈ। ਚੌਲ ਪੱਕ ਤਾਂ ਗਏ, ਥੋੜ੍ਹਾ ਜਿਹਾ ਉਹਨਾਂ ਦਾ ਘੁਲਣਾ ਬਾਕੀ ਹੈ, ਹੈ ਨਾ। ਇੱਧਰ ਮੈਂ ਇੱਕ ਬਣਾ ਰਹੀ ਸੀ ਘਰੇ ਹੋਮ ਰੈਮਡੀ, ਤਾਂ ਮੈਂ ਸੋਚਿਆ ਵੀ ਮੈਂ ਨਾਲ ਤੁਹਾਡੇ ਇਹ ਵੀ ਸ਼ੇਅਰ ਕਰਾਂ। ਇਹ ਬਣਾ ਰਹੀ ਸੀ ਮੈਂ ਕਬਜੀ ਵਾਸਤੇ ਬਹੁਤ ਵਧੀਆ ਦਵਾਈ, ਕਬਜ਼ ਵਾਸਤੇ ਇਹ ਦਵਾਈ ਬਹੁਤ ਵਧੀਆ। ਇਹਨੂੰ ਮੈਂ ਇਹ ਹੈ ਸਰਨਾ, ਸੌਂਫ, ਛਿੱਟਾ ਮਿਸ਼ਰੀ। ਇਹਨਾਂ ਤਿੰਨਾਂ ਚੀਜ਼ਾਂ ਨੂੰ ਪੀਸ ਕੇ ਮੈਂ ਇਹਦੇ ਵਿੱਚ ਰਲਾਇਆ, ਕਿਉਂਕਿ ਹੁਣ ਅੱਗੇ ਸਰਦੀ ਆ ਰਹੀ ਹੈ, ਸੌਂਫ ਦੀ ਤਸੀਰ ਥੋੜ੍ਹੀ ਠੰਡੀ ਹੁੰਦੀ ਆ, ਇਸ ਕਰਕੇ ਮੈਂ ਇਹਦੇ ਵਿੱਚ ਪਾਈ ਸੀਗੀ ਅਜਵਾਇਣ। ਵੀਡੀਓ ਜ਼ਿਆਦਾ ਲੰਬੀ ਹੋਊਗੀ, ਇਸ ਕਰਕੇ ਮੈਂ ਇਹਨੂੰ ਸਕਿੱਪ ਕਰ ਦਿੱਤਾ ਵੀ ਕੱਟ ਕੇ ਨਾ ਵੀਡੀਓ ਛੋਟੀ ਕੀਤੀ, ਬਹੁਤ ਲੰਬੀ ਬਣ ਗਈ ਸੀ ਮੈਥੋਂ ਵੀਡੀਓ। ਇੱਧਰ ਆਪਣੀ ਖੀਰ ਬਣ ਕੇ ਰੈਡੀ ਹੈ। ਇਹਦੇ ਵਿੱਚ ਪਾ ਦਿੱਤੀ ਮੈਂ ਇੱਥੇ ਖੰਡ। ਜੇ ਕਿਸੇ ਨੇ ਇਹ ਨਾ ਕਿਸੇ ਦੇ ਸਮਝ ਆਵੇ ਤਾਂ ਸਰਨਾ, ਸੌਂਫ, ਸਿੱਟਾ ਮਿਸਰੀ ਤਿੰਨ ਹੀ ਚੀਜ਼ਾਂ ਮਿਕਸ ਕਰਕੇ ਬਣਾਓ ਅਤੇ ਗਰਮ ਪਾਣੀ ਨਾਲ ਲੈ ਲਓ। ਰਾਤ ਨੂੰ ਸੌਣ ਲੱਗੇ ਲਓ, ਸੁਬਾਹ ਪੇਟ ਸਾਫ਼। ਇਸ ਕਰਕੇ ਮੈਂ ਇਹ ਬਣਾਇਆ। ਇੱਧਰ ਬਣ ਰਹੀ ਹੈ ਖੀਰ। ਤੁਸੀਂ ਕਹੋਗੇ ਇੱਧਰ ਖਾਣ ਵਾਲੀਆਂ ਚੀਜ਼ਾਂ ਬਣਾਈ ਜਾਂਦੀ ਹੈ, ਇੱਧਰ ਕਬਜ਼ ਵਾਸਤੇ। ਨਹੀਂ ਜੀ, ਇਹ ਵੀ ਤਾਂ ਆਪਣੀ ਸਿਹਤ ਦਾ ਇੱਕ ਰਾਜ ਹੈ, ਹੈ ਨਾ। ਤਾਂ ਇਸ ਕਰਕੇ ਮੈਂ ਵੀਡੀਓ ਬਣਾ ਰਹੀ ਸੀਗੀ, ਬਣਾ ਕੇ ਰੱਖ ਰਹੀ ਸੀ। ਮੈਂ ਸੋਚਿਆ ਵੀ ਚੱਲ ਆਪਾਂ ਵਿੱਚ ਐਡ ਕਰ ਦੇਈਏ, ਜੇ ਕਿਸੇ ਭੈਣ ਭਰਾ ਦਾ ਫਾਇਦਾ ਹੋ ਜੇ ਤਾਂ, ਹੈ ਨਾ। ਨਹੀਂ, ਮੈਂ ਇੰਨੀ ਛੋਟੀ ਜਿਹੀ ਵੀਡੀਓ ਮੈਂ ਕੱਲ੍ਹ ਤੋਂ ਕਿੱਧਰ ਪਾਉਂਗੀ, ਇਸ ਕਰਕੇ ਮੈਂ ਵਿੱਚੇ ਵੀਡੀਓ ਬਣਾਤੀ। ਤਾਂ ਇੱਧਰ ਆਪਣੀ ਖੀਰ ਵੀ ਬਣ ਕੇ ਬਿਲਕੁਲ ਹੋ ਗਈ ਜੀ ਤਿਆਰ। ਐਂਡ ਤੱਕ ਦੇਖਣ ਦੇ ਲਈ ਧੰਨ।